ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਸ਼ਾਮ ਨੂੰ ਬਹੁਤ ਹੀ ਦੁਖਦਾਈ ਘਟਨਾ ਹੋਈ, ਜੋ ਕਿ ਇੱਕ ਔਰਤ ਦੀ ਰੇਲ ਦੇ ਨੀਚੇ ਆ ਕੇ ਹੋਈ ਮੌਤ। ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਦੀ ਟੀਮ ਪਹੁੰਚੀ ਤੇ ਉਹਨਾਂ ਨੇ ਲਾਸ਼ ਨੂੰ ਸਿਵਲ ਹਸਪੀਟਲ ਬਠਿੰਡਾ ਦੇ ਮੋਰਚਰੀ ਦੇ ਵਿੱਚ ਪਹੁੰਚਾਇਆ ਗਿਆ। ਮੌਕੇ ਤੇ ਉਸ ਔਰਤ ਦੇ ਘਰ ਵਾਲੇ ਪਹੁੰਚੇ ਤੇ ਉਹਨਾਂ ਨੇ ਪਹੁੰਚ ਕੇ ਸ਼ਨਾਖਤ ਕੀਤੀ। ਆਓ ਜਾਣਦੇ ਹਾਂ ਪੂਰਾ ਮਾਮਲਾ।
ਆਪਣੇ ਕੋਲੇ ਬਸ ਕਰਦੇ ਵੀ ਆ ਰਹੇ, ਵੈਰੀਫਾਈ ਕਰ ਲੈ, ਮੌਕੇ ਤੇ ਦਿਖਾ ਦੇ।
ਇਹ ਮਿਸਿੰਗ ਕੰਪਲੇਂਟ ਆਈ ਪਹਿਲਾਂ।
ਇਹ ਪਾਵਰ ਰੋਡ ਦੀ।
GRP SHO ਜੀ।
SHO GRP।
ਜੇ ਸਾਡੇ ਵਾਸਤੇ ਭਾਈ ਮੈਂ ਐਸਐਚਓ ਆ, ਮੁਲਾਜ਼ਮ ਹੈ, ਠੀਕ ਆ, ਕਿਰਪਾ ਕਰਕੇ ਥੋੜੇ ਦੂਰ ਹੋ ਜਾਓ, ਦੂਰ ਹੋ ਜਾਓ। ਜੇ ਕਿਸੇ ਦੇ ਬਿਆਨ ਲੈਣੇ ਚਾਹੇ ਨਾ ਬਿਆਨ ਦਿਓ, ਉਦੋਂ ਤੁਸੀਂ ਕਿਸੇ ਨੇ ਨਹੀਂ ਖੜਨਾ।
ਹਾਂ।
ਜਦੋਂ
ਅੱਛਾ ਜੀ,
ਫੈਸਲਾ ਕਰੋ ਬਈ।
ਇਹ ਫੋਟੋ
ਦੇਖਿਓ ਉਹਦੇ।
ਹਾਂ ਹਾਂ ਹਾਂ, ਦੇਖ ਲਈ, ਚੈੱਕ ਕਰ ਲਈ।
ਆ ਟ੍ਰੇਨ ਲੰਘ ਜਾਂਦੀ।
ਇਹ ਤਾਂ ਵਿਚਾਰੀ ਲੱਭਦੀ ਫਿਰਦੀ ਸੀ ਉਦੋਂ ਦੀ।
ਹਾਂਜੀ, ਮੇਰਾ ਨਾਮ ਵਿੱਕੀ ਹੈ, ਸਹਾਰਾ ਜਨ ਸੇਵਾ ਵਰਕਰ ਹਾਂ। ਸਾਡੇ ਸਹਾਰਾ ਕੰਟਰੋਲ ਰੂਮ 9855 33333 ਤੇ ਕਾਲ ਆਈ ਸੀ ਕਿ ਸੰਤਪੁਰਾ ਰੋਡ ਜਿਹੜੀ ਸਰਹੰਦ ਨਹਿਰ ਦੇ ਉੱਪਰ ਰੇਲਵੇ ਲਾਈਨਾਂ ਜਾਂਦੀਆਂ, ਉੱਥੇ ਇੱਕ ਲੇਡੀਜ਼ ਦੀ ਟ੍ਰੇਨ ਥੱਲੇ ਆਉਣ ਨਾਲ ਮੌਤ ਹੋ ਚੁੱਕੀ ਹੈ ਤੇ ਸਹਾਰਾ ਦੀ ਜਿਹੜੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ, ਸੰਦੀਪ ਗਿੱਲ ਤੇ ਵਿੱਕੀ, ਜਿਹੜੇ ਕਿ ਵਾਰਸਾਂ ਨੂੰ ਸੂਚਨਾ ਦੇ ਦਿੱਤੀ ਗਈ ਸੀ। ਜੀਆਰਪੀ ਪੁਲਿਸ ਮੌਕੇ ਤੇ ਆ ਗਈ ਹੈ ਔਰ ਲਾਸ਼ ਨੂੰ ਇੱਥੋਂ ਚੱਕ ਕੇ ਸਿਵਲ ਹਸਪੀਟਲ ਮੋਰਚਰੀ ਘਰ 'ਚ ਰੱਖਿਆ ਜਾਊ।
ਇਹਦੇ ਵਾਰਸਾਂ ਨੂੰ ਕਿਵੇਂ ਪਤਾ ਲੱਗਿਆ?
ਇਹਦੇ ਵਾਰਸਾਂ ਨੂੰ ਇਹ ਸਹਾਰਾ ਕੋਲੇ ਪਹਿਲਾਂ ਘੰਟਾ 2 ਘੰਟੇ ਪਹਿਲਾਂ ਇੱਕ ਮਿਸਿੰਗ ਦੀ ਕੰਪਲੇਂਟ ਆਈ ਸੀ ਤੇ ਉਸੇ ਦੌਰਾਨ ਹੀ ਆਪਣੇ ਜਿਹੜੇ ਸੰਦੀਪ ਗਿੱਲ, ਉਹਨਾਂ ਦੇ ਸੰਯੋਗ ਨਾਲ ਇਹਨਾਂ ਦੇ ਘਰਦਿਆਂ ਤੱਕ ਮੈਸੇਜ ਪਹੁੰਚਾਇਆ ਗਿਆ।
ਤੇ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਵੀ ਜੀਆਰਪੀ ਮੌਕੇ ਤੇ ਆ ਗਈ ਹੈ ਤੇ ਬਾਕੀ ਲਾਸ਼ ਨੂੰ ਚੱਕਣ।
ਕਿੱਥੋਂ ਦੇ ਰਹਿਣ ਵਾਲੇ?
ਇਹ ਸਭ ਪਾਵਰਸ ਰੋਡ ਤੋਂ ਦੱਸਦੇ ਆ, ਬਾਕੀ ਜਾਂਚ ਚੱਲ ਰਹੀ ਹੈ।
ਵੀ ਇਹ ਮਿਸਿੰਗ ਕੰਪਲੇਂਟ ਦੀ ਲਿਖਾਈ ਵੀ ਹੈ ਜ਼ਿਲ੍ਹੇ ਦੇ ਥਾਣੇ 'ਚ, ਪਤਾ ਨਹੀਂ ਕਿਹੜੇ 'ਚ, ਤੇ ਉਸ ਕਰਕੇ ਹੁਣ ਵਾਰਸ ਆਉਣ ਤੇ ਪਤਾ ਲੱਗਦਾ ਕੀ ਕਹਾਣੀ ਅੱਗੇ।
ਕੀ ਲੱਗਦਾ ਬਾਈ, ਸੁਸਾਈਡ ਕੀਤਾ?
ਨਹੀਂ, ਹਜੇ ਕੁਝ ਨਹੀਂ ਕਹਿ ਸਕਦੇ, ਹਜੇ ਤਾਂ ਗਾਰਡ ਨਾਲ ਗੱਲ ਕਰਾਂਗੇ, ਜਿਹੜਾ ਟ੍ਰੇਨ ਦਾ ਗਾਰਡ ਸੀ ਉਹਦੇ ਨਾਲ ਗੱਲ ਕਰਕੇ ਪਤਾ ਲੱਗੂ।
ਕਿਹੜੀ ਟ੍ਰੇਨ ਕਿਹੜੀ ਸੀ?
ਫਿਰੋਜ਼ਪੁਰ ਨੂੰ ਮੇਰੇ ਖਿਆਲ ਜਾ ਰਹੀ ਸੀਗੀ, ਬਠਿੰਡਾ ਤੋਂ ਫਿਰੋਜ਼ਪੁਰ, ਉਹਦੇ ਥੱਲੇ।
ਆਪਣੇ ਅੰਡਰ ਹੀ ਆ?
ਹਾਂਜੀ, ਆਪਣੇ ਅੰਡਰ ਆਈ, ਆਪਣੇ ਅੰਡਰ। ਮੇਰਾ ਨਾਮ ਜਸਵੀਰ ਸਿੰਘ, ਐਸਐਚਓ ਜੀਆਰਪੀ ਬਠਿੰਡਾ ਜੀ।
ਉਮਰ ਕਿੰਨੀ ਹੈ ਜਿਸ ਤੁਹਾਡੇ?
ਭਰਜਾਈ ਹੈ ਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਆ ਬੇਟੇ ਹੈ ਜੀ?
ਉਮਰ ਕਿੰਨੀ ਕੁ ਸੀ ਇਹਨਾਂ ਦੀ? ਕਿੰਨੀ ਕੁ ਉਮਰ? 60 ਸਾਲ ਦੀ। 60 ਸਾਲ ਦੀ।
ਉਹ ਤਾਂ ਇੰਨੀ ਕੁ ਕੁੱਕੂ ਦੇ ਲੋ ਕਿੰਨੀ ਕੀ ਹੈ।
ਬਹੁਤ ਮਾੜਾ ਹੋਇਆ ਜੀ।
ਸੌਖੀ ਐਸੀ ਵਧੀਆ ਜੀ, ਕੋਈ ਕਿਤੇ ਬੱਚਿਆਂ ਨਾਲ ਹੀ ਮਾੜੀ ਮੋਟੀ ਕਿਤੇ ਜੇ ਉਹ ਤਾਂ ਕੋਈ ਖਾਸ ਗੱਲ, ਬਹੁਤ ਸੌਖੇ ਸੀ ਘਰੋਂ, ਕੋਈ ਗੱਲ ਨਹੀਂ, ਬਹੁਤ ਵਧੀਆ ਉਹ ਹੈ। ਤੁਸੀਂ ਜਾਣਦੇ ਹੋ ਕਿ ਵੇਰਕਾ ਬੂਥ ਨਹੀਂ ਸੀ?
ਹਾਂ ਹਾਂ ਹਾਂ।
ਉਹਨਾਂ ਦੀ
ਦਾਦੀ ਪੋਤੀ ਪਾਰਕ ਚ।
ਅੱਛਾ।
ਅੱਛਾ ਅੱਛਾ ਅੱਛਾ।
ਆ ਗੋਲਡਨ ਮੁੰਡਾ।
ਹਾਂ ਹਾਂ, ਦੇਖਿਆ ਦੇਖਿਆ, ਦਾਦੀ ਪੋਤੀ ਪਾਰਕ।
ਹਾਂ ਹਾਂ।
ਇਹਦੀ ਭਾਜੀ
ਕਿਸਾਨ ਦਾ
ਇਹਦੀ ਮੰਮੀ ਹੈ ਜੀ।
ਨਹੀਂ, ਉਹਦੇ ਨਾਲ ਵੇਰਕਾ
ਨਹੀਂ, ਮਦਰ।
ਦੋ ਬੇਟੇ।
ਦੋ ਬੇਟੇ, ਇੱਕ ਆਹ ਮੁੰਡਾ ਉਰੇ ਸੀ ਉਰੇ।
ਹਾਂ, ਨੀਲੇ ਕੁੜਤੇ।
ਹਾਂ, ਉਹ ਜਿਹੜਾ ਉੱਥੇ ਦਾਦੀ ਪੋਤੀ ਪਾਰਕ ਕੋਲੇ ਵੇਰਕਾ।
ਪਹਿਲਾਂ ਬੂਥ ਸੀ, ਹੁਣ ਤਾਂ ਇਹਨਾਂ ਨੇ ਉਹਦੇ ਘਰੇ ਕਰ ਰੱਖਿਆ ਸੀ।